ਦੋਸਤੋ, ਸਭ ਨੂੰ ਪਤਾ ਹੈ ਕਿ ਅੱਜ ਦੀ ਜ਼ਿੰਦਗੀ ਦੇ ਵਿੱਚ ਗਰੀਬੀ ਕੀ ਚੀਜ਼ ਹੁੰਦੀ ਹੈ, ਪਰ ਲੇਕਿਨ ਗਰੀਬੀ ਤੋਂ ਬਾਅਦ ਜੇ ਰੱਬ ਤੁਹਾਨੂੰ ਇੱਕਦਮ ਅਮੀਰੀ ਦੇ ਦੇਵੇ ਤਾਂ ਤੁਹਾਡੀ ਖੁਸ਼ੀਆਂ ਦਾ ਕਿਵੇਂ ਕੀ ਟਿਕਾਣਾ ਰਹੇਗਾ। ਐਸੇ ਤਰ੍ਹਾਂ ਦੀ ਅੱਜ ਮੈਂ ਖਬਰ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਹਾਂ। ਮਾਨਸਾ ਦੇ ਇੱਕ ਔਰਤ ਹੈ ਜਿਸ ਦਾ ਨਾਮ ਹੈ ਵੀਰਪਾਲ ਕੌਰ, ਜਿਹਨੂੰ 1.5 ਕਰੋੜ ਰੁਪਏ ਦੀ ਲਾਟਰੀ ਲੱਗੀ ਹੈ। ਬੜੀ ਖੁਸ਼ੀ ਵਾਲੀ ਖਬਰ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਜੇ ਮਾਨਸਾ ਦੀ ਜਿਹੜੀ ਵੀਰਪਾਲ ਕੌਰ ਸੀਗੀ, ਇਹ ਸਿਲਾਈ ਕਢਾਈ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਆ ਰਹੀ ਸੀ ਤੇ ਅਚਾਨਕ ਇੱਕ ਲਾਟਰੀ ਦਾ ਟਿਕਟ ਲਿਆ ਤੇ 1.5 ਕਰੋੜ ਰੁਪਏ ਦੀ ਲਾਟਰੀ ਜਿਹੜੀ ਲੱਗ ਚੁੱਕੀ ਹੈ। ਤੇ ਜਦੋਂ ਅਸੀਂ ਇਸ ਖਬਰ ਨੂੰ ਦਿਖਾਉਣ ਦਾ ਮਤਲਬ ਵੀ ਸਾਡਾ ਇਹ ਹੈ ਕਿ ਅੱਜ ਤੁਹਾਨੂੰ ਜੇ ਤੁਸੀਂ ਇਮਾਨਦਾਰੀ ਦੇ ਨਾਲ ਆਪਣੇ ਬੱਚੇ ਪਾਲ ਰਹੇ ਆ, ਆਪਣੀ ਜ਼ਿੰਦਗੀ ਜੀ ਰਹੇ, ਤਾਂ ਬਿਲਕੁਲ ਰੱਬ ਵੀ ਤੁਹਾਡੀ ਮਦਦ ਕਰਦਾ ਹੈ, ਭਾਵੇਂ ਇਨਸਾਨ ਮਦਦ ਕਰੇ ਜਾਂ ਨਹੀਂ ਕਰੇ। ਪਰ ਲੇਕਿਨ ਇਸੇ ਤਰ੍ਹਾਂ ਦੀ ਕਹਾਣੀ ਜਿਹੜੀ ਵੀਰਪਾਲ ਕੌਰ ਦੀ ਹੈ ਤੇ ਮੈਂ ਦੱਸ ਰਿਹਾ ਕਿ ਅਕਸਰ ਹੀ ਲੈਟਰੀ ਪਾਉਂਦੀ ਰਹਿੰਦੀ ਸੀਗੀ, ਇਹਨਾਂ ਦਾ ਕਹਿਣਾ ਹੈ, ਜਿਸ ਵਿੱਚ ਛੋਟੇ-ਮੋਟੇ ਇਨਾਮ ਉਹਨਾਂ ਨੂੰ ਪਹਿਲਾਂ ਵੀ ਨਿਕਲ ਚੁੱਕੇ ਹਨ, ਪਰ ਲੇਕਿਨ ਹੁਣ ਰੱਬ ਨੇ ਉਹਨਾਂ ਦੇ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਜਦੋਂ ਉਹਨਾਂ ਨੂੰ 1.5 ਕਰੋੜ ਰੁਪਏ ਦੀ ਲੈਟਰੀ ਲੱਗੀ ਹੈ ਤੇ ਜਿਸ ਕਰਕੇ ਅੱਜ ਵੀਰਪਾਲ ਕੌਰ ਦੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਦਿਖਾਈ ਦੇ ਰਹੀਆਂ ਨੇ। ਸਭ ਨੂੰ ਪਤਾ ਪੰਜਾਬ ਸਰਕਾਰ ਵੱਲੋਂ ਜਿਹੜੀ ਲੈਟਰੀ ਚਲਾਈ ਹੈ, ਇਹਨਾਂ ਅਸੀਂ ਵੀ ਪਾਸੇ ਆਪਣੇ ਚੈਨਲ ਦੇ ਰਾਹੀਂ ਬਹੁਤ ਸਾਰੀਆਂ ਖਬਰਾਂ ਦਿਖਾ ਚੁੱਕੇ ਹਾਂ, ਪਰ ਲੇਕਿਨ ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਤਾਂ ਮਾਨਸਾ ਦੀ ਵੀਰਪਾਲ ਕੌਰ, ਜਿਸ ਨੇ 2 ਦਿਨ ਪਹਿਲਾਂ ਇੱਕ ਲਾਟਰੀ ਪਾਈ ਸੀ, ਜਿਸ ਦੇ ਵਿੱਚ ਉਸ ਨੂੰ 1.5 ਕਰੋੜ ਦਾ ਇਨਾਮ ਲੱਗਿਆ। ਜੀ ਹਾਂ, ਵੀਰਪਾਲ ਕੌਰ ਸਿਲਾਈ ਕਢਾਈ ਦਾ ਕੰਮ ਕਰਕੇ ਬੱਚਿਆਂ ਦਾ ਗੁਜ਼ਾਰਾ ਕਰਦੀ ਹੈ ਤੇ ਉਧਰ ਹੀ 1.5 ਕਰੋੜ ਦੀ ਲਾਟਰੀ ਲੱਗਣ ਤੋਂ ਬਾਅਦ ਢੋਲ ਢਮੱਕੇ ਦੇ ਨਾਲ ਉਸ ਦਾ ਸਵਾਗਤ ਹੋਇਆ। ਵੀਰਪਾਲ ਦਾ ਇਹ ਕਹਿਣਾ ਹੈ ਕਿ ਹੁਣ ਉਸ ਦੇ ਬੱਚਿਆਂ ਦਾ ਭਵਿੱਖ ਸੁਨਹਿਰਾ ਹੋ ਜਾਵੇਗਾ, ਉਹ ਆਪਣਾ ਘਰ ਬਣਾ ਤੇ ਘਰ ਦੇ ਹਾਲਾਤ ਚੰਗੇ ਹੋ ਜਾਣਗੇ। ਤਾਂ ਵੀਰਪਾਲ ਕੌਰ ਦਾ ਇਹ ਕਹਿਣਾ ਹੈ ਕਿ ਉਹ ਅਕਸਰ ਹੀ ਲਾਟਰੀ ਪਾਉਂਦੀ ਰਹਿੰਦੀ ਸੀ, ਜਿਸ ਦੇ ਵਿੱਚ ਛੋਟੇ-ਮੋਟੇ ਇਨਾਮ ਨਿਕਲਦੇ ਰਹਿੰਦੇ ਸਨ, ਪਰ ਇਸ ਵਾਰ 1.5 ਕਰੋੜ ਦੀ ਲਾਟਰੀ ਨਿਕਲੀ ਹੈ, ਜਿਸ ਨਾਲ ਉਸਦੇ ਬੱਚਿਆਂ ਦਾ ਭਵਿੱਖ ਚੰਗਾ ਹੋ ਜਾਵੇਗਾ। ਸਿਲਾਈ ਕਢਾਈ ਕਰਕੇ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੀ ਸੀ। ਉਹਨਾਂ ਕਿਹਾ ਕਿ ਹਾਲੇ ਤੱਕ ਕਿਸੇ ਵੀ ਰਿਸ਼ਤੇਦਾਰ, ਭੈਣ ਭਾਈ ਨੂੰ ਨਹੀਂ ਦੱਸਿਆ ਕਿ ਉਹਨਾਂ ਨੂੰ 1.5 ਕਰੋੜ ਦੀ ਲਾਟਰੀ ਲੱਗੀ ਹੈ। ਤੇ 1.5 ਕਰੋੜ ਦੀ ਲਾਟਰੀ ਜਿੱਤਣ ਮਗਰੋਂ ਵੀਰਪਾਲ ਨੇ ਕਿਹਾ ਕਿ ਹੁਣ ਉਸਦੇ ਸਾਰੇ ਸੁਪਨੇ ਜਿਹੜੇ ਨੇ ਪੂਰੇ ਹੋ ਜਾਣਗੇ ਤੇ ਜ਼ਿੰਦਗੀ ਸੌਖੀ ਹੋ ਜਾਵੇਗੀ।
ਜੀ, ਕੀ ਕਹੋਗੇ ਜਿਹੜੀ ਅੱਜ 1.5 ਕਰੋੜ ਦੇ ਵਿਨਰ ਬਣੇ ਹੋ? ਕਿਵੇਂ ਕਿਵੇਂ ਜਿਹੜਾ ਲਾਟਰੀ ਖਰੀਦੀ ਸੀ, ਕਦੋਂ ਤੋਂ ਇਹ ਲਾਟਰੀ ਖਰੀਦ ਰਹੇ ਸੀ?
ਸਰ, ਅਸੀਂ ਬਹੁਤ ਟਾਈਮ ਤੋਂ ਹੀ ਲਾਟਰੀ ਖਰੀਦ ਰਹੇ ਸੀਗੇ ਸਰ, ਤੇ ਇਸ ਵਾਰ ਅਸੀਂ ਹਰ ਵਾਰ ਇੱਥੇ ਹੀ ਲਾਟਰੀ ਖਰੀਦਦੇ ਹਾਂ ਸਰ, ਸੁਮਿਤ ਮਾਨਸਾ ਤੋਂ ਹੀ। ਇਸ ਵਾਰ ਅਸੀਂ ਬਾਜ਼ਾਰ ਦੇ ਵਿੱਚ ਘੁੰਮਣ ਆਏ ਸੀ, ਮੈਂ ਆਪਣੀ ਬੇਟੀ ਨਾਲ, ਤੇ ਬੇਟੀ ਤੇ ਮੈਂ, ਬੇਟੀ ਨੇ ਟਿਕਟ ਲੈਤੀ ਹੈ ਜੀ, ਤੇ ਅਸੀਂ ਸ਼ਾਮ ਨੂੰ ਟਿਕਟ ਲੈਤੀ ਹੈ ਜੀ, ਰਾਤ ਨੂੰ ਇਹਦਾ ਡਰਾਅ ਆਇਆ 8 ਵਜੇ ਸਰ। ਹਾਂਜੀ, ਬਹੁਤ ਖੁਸ਼ੀ ਹੈ ਜੀ, ਬਹੁਤ ਵਧੀਆ ਸਰ। ਸੁਮਿਤ ਸਰ ਦੇ ਲਾਟਰੀ ਖਰੀਦੋ ਜੀ, ਵਧੀਆ।
ਤੇ ਕੀ ਸੁਪਨੇ ਦੇਖੇ ਜਦੋਂ ਲਾਟਰੀ ਹਰ ਵਾਰੀ ਪਾਉਂਦੇ ਸੀ, ਤਾਂ ਕੀ ਸੁਪਨੇ ਨੇ ਜਿਹੜੇ ਹੁਣ ਪੂਰੇ ਕਰਨੇ?
ਸਰ, ਹਜੇ ਤਾਂ ਕੁਝ ਸੋਚਿਆ ਨਹੀਂ, ਬਸ ਵਧੀਆ ਜੀ, ਬੱਚਿਆਂ ਦੇ ਫਿਊਚਰ ਬਾਰੇ ਜੀ, ਵਧੀਆ ਬੱਚਿਆਂ ਬਾਰੇ ਸੋਚਿਆ ਜੀ, ਕੁਛ ਘਰ-ਬਾਰ ਦਾ ਬਣਾ ਲਵਾਂਗੇ ਜੀ। ਬਸ ਐਵੇਂ।
ਕੀ ਕੀ ਕਰਦੇ ਕੀ ਹੋ ਤੁਸੀਂ ਫਿਲਹਾਲ?
ਸਰ, ਮੈਂ ਕੁਛ ਨਹੀਂ ਜੀ, ਘਰ ਦੇ ਵਿੱਚ ਹੀ ਮੈਂ ਸਟਿਚਿੰਗ ਦਾ ਕੰਮ ਕਰਦੀ, ਖੇਤੀਬਾੜੀ ਕਰਦੇ ਹਾਂ ਸਰ।
ਜਿਹੜੀ ਬੇਟੀ ਨੇ ਟਿਕਟ ਖਰੀਦੀ ਸੀ, ਕਿਹੜੀ ਕਲਾਸ 'ਚ ਪੜ੍ਹਦੀ ਸੀ? ਕਿਵੇਂ ਉਹ ਨਾਰਮਲੀ ਟਿਕਟ ਖਰੀਦਣ ਆ ਗਏ ਜਾਂ ਬੱਚੇ ਨੇ ਜਿੱਦ ਕਰੀ ਸੀ ਵੀ ਟਿਕਟ ਲੈਣੀ ਹੈ?
ਨਹੀਂ ਨਹੀਂ ਸਰ, ਕੋਈ ਜਿੱਦ ਨਹੀਂ ਕਰੀ ਸੀ ਅਸੀਂ ਸਰ, ਬਾਜ਼ਾਰ ਦੇ ਵਿੱਚ ਹੀ ਆਏ ਸੀਗੇ ਬਸ ਉੱਥੇ ਹੀ ਸਰ ਵੀ ਟਿਕਟ ਅਸੀਂ ਪਹਿਲਾਂ ਵੀ ਪਾਉਂਦੇ ਰਹਿੰਦੇ ਹਾਂ ਸਰ ਇੱਥੇ ਟਿਕਟ, ਤੇ ਇਸ ਵਾਰ ਵੀ ਅਸੀਂ ਪੰਜਾਬ ਬੰਪਰ ਹਰ ਵਾਰ ਪਾਉਂਦੇ ਰਹਿੰਦੇ ਹਾਂ ਸਰ, ਤੇ ਇਸ ਵਾਰ ਵੀ ਅਸੀਂ ਪਾਇਆ ਸੀ। ਸਾਡੀ ਕਿਸਮਤ ਵਧੀਆ, ਬਾਬਾ ਜੀ ਨੇ ਸੁਣੀ ਜੀ ਸਾਡੀ, ਸਾਡੀ ਲੋਟਰੀ ਲੱਗ ਗਈ ਸਰ।
ਕਿੰਨੇ ਰੁਪਏ ਲੱਗੀ ਲੋਟਰੀ?
1.5 ਕਰੋੜ ਦੀ।
ਸਿੰਘ ਆ ਜੀ।
ਦਰਸ਼ਨ ਸਿੰਘ ਜੀ, ਕੀ ਕਹੋਗੇ, ਤੁਹਾਡੇ ਪਰਿਵਾਰ ਦੇ ਵਿੱਚ 1.5 ਕਰੋੜ ਰੁਪਏ ਦੀ ਲਾਟਰੀ ਆਈ ਹੈ?
ਜੀ, ਵਧੀਆ ਗੱਲ ਹੋਈ ਜੀ, ਰੱਬ ਨੇ ਸੁਣੀ, ਪਰਮਾਤਮਾ ਨੇ ਜੀ। ਵਧੀਆ ਕੋਈ 4 ਰੁਪਏ ਜੇ ਆਏ ਵੀ ਜੀ, ਬੱਚਿਆਂ ਨੂੰ ਪੜ੍ਹਾਉਣ ਜੋਗਰੇ। ਮੇਰੀ ਸਿਸਟਰ ਆ ਜੀ ਇਹ, ਤਾਂ ਕਰਕੇ ਪਰਮਾਤਮਾ ਨੇ ਵਧੀਆ ਗੱਲਬਾਤ ਸੁਣੀ ਸਾਡੀ ਚੰਗੇ ਵਾਸਤੇ।
ਪਰਿਵਾਰ ਦੇ ਵਿੱਚ ਜਦੋਂ ਪਤਾ ਲੱਗਿਆ ਵੀ 1.5 ਕਰੋੜ ਦੀ ਲਾਟਰੀ ਲੱਗ ਗਈ ਹੈ, ਕਿਹੋ ਜਿਹਾ ਮਾਹੌਲ ਸੀ? ਕਿਵੇਂ ਜਿਹੜੇ ਦੂਸਰੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਵੀ ਅੱਜ ਕਰੋੜਪਤੀ ਬਣ ਗਏ ਆ?
ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਹੋਈ ਜੀ। ਕੋਈ ਵੀ ਇਹੋ ਜਿਹੀ ਗੱਲ ਤਾਂ ਕੋਈ ਨਹੀਂ ਵੀ ਜਮੀ ਵੀ ਹੁੰਦੀ।
ਵਧੀਆ ਸਰ, ਖੁਸ਼ੀ ਦਾ ਮਾਹੌਲ ਸੀਗਾ।
ਵਧੀਆ ਸਰ ਹੋਏ, ਖੁਸ਼ੀ ਦਾ ਮਾਹੌਲ ਸੀ ਸਾਰੇ ਪਰਿਵਾਰ 'ਚ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਵਧਾਈਆਂ ਦੇਣ ਦੇ ਲਈ ਫਿਰ ਆਂਢ ਗੁਆਂਢ 'ਚ ਪਤਾ ਲੱਗ ਗਿਆ ਜਾਂ ਹਜੇ ਬਾਅਦ 'ਚ ਹੀ ਆਉਣਾ ਹੁਣ ਵੀਡੀਓ ਚੱਲਣ ਤੋਂ ਬਾਅਦ?
ਬਾਅਦ 'ਚ ਹੀ ਪਤਾ ਲੱਗੂਗਾ ਜੀ।
ਮੈਂ ਵੀਡੀਓ ਤੋਂ ਬਾਅਦ 'ਚ ਹੀ ਪਤਾ ਲੱਗੂ ਜੀ।
ਹਜੇ ਕਿਸੇ ਨੂੰ ਦੱਸਿਆ ਨਹੀਂ?
ਨਹੀਂ ਸਰ।
ਨਹੀਂ, ਕਿਸੇ ਨੂੰ ਕੋਈ।
ਠੀਕ ਹੈ।
ਇਹ ਲਾਟਰੀ ਖਰੀਦੀ ਸੀ ਇੱਥੋਂ ਤੇ 1.5 ਕਰੋੜ ਦੀ ਲੱਗੀ ਹੈ।
ਇਹ ਇਸ਼ਮੀਤ ਜੀ ਹੈ ਜੀ, ਸਾਡੇ ਕੋਲ ਰੈਗੂਲਰ ਟਿਕਟਾਂ ਖਰੀਦਦੇ ਰਹਿੰਦੇ ਨੇ। ਇਹ ਮਾਰਕੀਟ ਆਏ ਹੋਏ ਸੀਗੇ 5 ਤਰੀਕ ਨੂੰ ਅਤੇ 5 ਤਰੀਕ ਨੂੰ ਟਿਕਟਾਂ ਖਰੀਦੀਆਂ, 200 ਰੁਪਏ ਵਾਲੀ ਲਗਾਈ ਸੀਗੀ ਅਤੇ 1.5 ਕਰੋੜ ਦਾ ਸ਼ਾਮ ਨੂੰ 8 ਵਜੇ ਡਰਾ ਹੋਇਆ ਸੀਗਾ ਅਤੇ ਇਹਨਾਂ ਨੂੰ ਫੋਨ ਕੀਤਾ ਸਪੈਸ਼ਲੀ ਫਿਰ ਅਤੇ ਬੜੀ ਖੁਸ਼ ਹੋਈ ਸੀ। ਕੁਦਰਤੀ ਉਸ ਟਾਈਮ ਗੁਰਦੁਆਰੇ ਗਏ ਹੋਏ ਸੀਗੇ ਅਤੇ ਬਾਬਾ ਜੀ ਨੇ ਇਹਨਾਂ ਦੀ ਸੁਣ ਲਈ ਅਤੇ ਸਾਡੀ ਵੀ ਰਾਹ ਨਾਲ ਨਾਲ ਸੁਣ ਲਈ।
ਸੁਮਿਤ ਜੀ, ਹੁਣ ਤੱਕ ਤੁਹਾਡੀ ਲਾਟਰੀ ਸਟਾਲ ਤੋਂ ਇੱਥੋਂ ਜਿਹੜਾ ਕਿੰਨੇ ਕੁ ਲੋਕ ਲੱਖਾਂਪਤੀ ਜਾਂ ਕਰੋੜਾਂਪਤੀ ਬਣ ਚੁੱਕੇ ਨੇ, ਕਦੋਂ ਤੋਂ ਜਿਹੜਾ?
ਲੱਖਾਂਪਤੀ ਤਾਂ ਲਗਭਗ ਜੀ ਦੇਖੋ ਰੋਜ਼ ਹੀ ਨਿਕਲਦੇ ਨੇ, ਡੇਲੀ ਵਾਲੀ ਲਾਟਰੀ 'ਚ ਲਗਭਗ ਰੋਜ਼ ਹੀ ਆਉਂਦੇ ਰਹਿੰਦੇ ਨੇ ਅਤੇ ਕਰੋੜਾਂ ਲਈ ਅਗਰ ਅਕਾਊਂਟਿੰਗ ਕਰੀਏ ਤਾਂ ਅੱਠਵਾਂ ਇਨਾਮ ਮੇਰੇ ਕੋਲ ਲੱਗਿਆ ਜੀ ਟੋਟਲ। ਹੁਣ ਇਹ 1.5 ਕਰੋੜ ਦਾ ਅੱਠਵਾਂ ਇਨਾਮ ਲੱਗੇਗਾ।
ਵੀਰਪਾਲ ਜੀ, ਜਿੱਦਾਂ ਤੁਸੀਂ ਦੱਸਿਆ ਵੀ ਬਾਜ਼ਾਰ 'ਚ ਆਏ ਸੀ ਤੁਹਾਡੇ ਕੋਲ ਲਾਟਰੀ ਖਰੀਦ ਕੇ ਲੈ ਕੇ ਗਏ ਨੇ, ਗੁਰਦੁਆਰਾ ਸਾਹਿਬ ਗਏ ਹੋਏ ਸੀ, ਤਾਂ ਤੁਸੀਂ ਇਹਨਾਂ ਨੂੰ ਸਿੱਧੇ ਹੀ ਦੱਸਿਆ ਨਾ ਵੀ ਤੁਸੀਂ 1.5 ਕਰੋੜ ਕਰੋੜਪਤੀ ਬਣ ਗਏ ਹੋ ਜਾਂ ਕੋਈ ਕਿਸੇ ਗੱਲ ਘੁਮਾ ਫਿਰਾ ਕੇ ਦੱਸਿਆ ਇਹਨਾਂ ਨੂੰ?
ਹਾਂਜੀ। ਹਾਂਜੀ। ਨਹੀਂ, ਇਹ ਨਹੀਂ, ਇਹ ਪਹਿਲੇ ਆਪ ਤਾਂ ਇਹਨਾਂ ਨਾਲ ਗੱਲ ਨਹੀਂ ਹੋਈ ਸੀ, ਇਹਨਾਂ ਦੀ ਬੇਟੀ ਜੀ ਨਾਲ ਹੀ ਗੱਲ ਹੋਈ ਸੀਗੀ ਮੇਰੀ ਅਤੇ ਉਹਨਾਂ ਨੂੰ ਮੈਂ ਦੱਸਤਾ ਸੀ ਵੀ ਮੇਰੀ ਗੱਲ ਜ਼ਰੂਰ ਕਰਾਇਓ ਇੱਕ ਵਾਰੀ ਅਤੇ ਇਹ ਨੈਕਸਟ ਡੇ ਆਏ ਸੀਗੇ, ਫਿਰ ਉਹਨਾਂ ਨੂੰ ਮੈਂ ਇਨਫੋਰਮ ਕੀਤਾ ਸੀਗਾ। ਵੈਸੇ ਉਹਨਾਂ ਨੂੰ ਮੈਂ ਤਾਂ ਕਹਿ ਤਾ ਸੀਗਾ ਵੀ ਇਨਾਮ ਆਇਆ ਅਤੇ ਤੁਸੀਂ ਮੇਰੀ ਗੱਲ ਜ਼ਰੂਰ ਕਰਾਇਓ ਅਤੇ ਫਿਰ ਮੈਂ ਉਹਨਾਂ ਨੂੰ ਨੈਕਸਟ ਡੇ ਇਹਨਾਂ ਨੂੰ ਇਨਫੋਰਮ ਕੀਤਾ ਸੀਗਾ ਵੀ ਤੁਹਾਨੂੰ ਫਸਟ ਪ੍ਰਾਈਜ਼ ਲੱਗਿਆ 1.5 ਕਰੋੜ ਦਾ।
ਜਦੋਂ ਦੱਸਿਆ ਤੁਸੀਂ ਫਿਰ ਇਹ ਕਿਹੋ ਜਿਹੇ ਹਾਵ ਭਾਵ ਸੀਗੇ ਫਿਰ ਇਹਨਾਂ?
ਇਹ ਬਹੁਤ ਜ਼ਿਆਦਾ ਖੁਸ਼ ਹੋਏ ਸੀ ਜੀ, ਮੈਨੂੰ ਵਾਰੀ ਵਾਰੀ ਕਹਿਣ ਲੱਗੇ ਵੀ ਤੁਸੀਂ ਸਾਡੇ ਲਈ ਰੱਬ ਹੋ ਵਗੈਰਾ ਵਗੈਰਾ। ਮੈਂ ਕਿਹਾ ਪਰ ਰੱਬ ਤਾਂ ਨਹੀਂ ਹੈਗੇ ਜੀ, ਪਰ ਇਹਨਾਂ ਦੀ ਕਿਸਮਤ ਹੈ ਅਤੇ ਅਸੀਂ ਤਾਂ ਸਿਰਫ ਜ਼ਰੀਆ ਹੁੰਦੇ ਹਾਂ ਜਿਹੜੇ ਇਨਾਮ ਮਤਲਬ ਨਿਕਲਦੇ ਰਹੇ ਨੇ, ਕਿਸਮਤ ਹੁੰਦੀ ਹੈ ਤਾਂ ਸਾਰਿਆਂ ਦੀ, ਅਤੇ ਬਸ ਨਿਕਲ ਗਿਆ ਉਹਨਾਂ ਦੇ।
ਠੀਕ ਹੈ।